ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚਾਂਗੇ ਚੀਮਾ ਮੰਡੀ ਵਿੱਚ ਬੀਰਬਲ ਕੰਪਨੀ ਵਾਲਿਆਂ ਦੇ, ਜਿੱਥੇ ਕਿ ਬਾਈ ਜੀ super seeder, rotavator, zero drill ਤਿਆਰ ਕੀਤੇ ਜਾਂਦੇ ਨੇਗੇ। ਤੇ ਬਾਈ ਜੀ ਜਿੰਨਾ ਵੀ ਕੰਮ ਹੁੰਦਾ ਗਾ ਸਾਰਾ ਤਸੱਲੀ ਵਕਤ ਮਸ਼ੀਨਾਂ ਰਾਹੀਂ ਕੀਤਾ ਜਾਂਦਾ ਗਾ। ਬਾਕੀ ਸਕਰੀਨ ਤੇ ਤੁਸੀਂ ਦੇਖ ਵੀ ਸਕਦੇ ਹੋ। ਤੇ ਇਹ ਹੈਗੀ ਬਾਈ ਜੀ CNC machine, ਜਿਹਦੇ ਨਾਲ ਟੈਨ, ਸਟੀਲ ਡਿਸਕਾਂ ਤੇ ਹੋਰ ਵੀ ਕਈ ਪ੍ਰਕਾਰ ਦੀਆਂ ਚੀਜ਼ਾਂ ਇਸ ਨਾਲ ਹੀ ਤਿਆਰ ਕੀਤੀਆਂ ਜਾਂਦੀਆਂ ਨੇਗੀਆਂ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਆਂਗੇ। ਤੇ ਲੋ ਬਾਈ ਜੀ, ਇਹ ਆ ਗਿਆ ਰੂਟਾਵੀਟਰ ਦਾ ਅੱਧਾ ਹਿੱਸਾ ਤਿਆਰ ਹੋ ਚੁੱਕਿਆ ਹੈਗਾ, ਰੂਲਾ ਵਗੈਰਾ ਲੱਗ ਚੁੱਕਿਆ ਹੈਗਾ। ਤੇ ਲੋ ਬਾਈ ਜੀ, ਤੇ ਬਣੇ ਰਹੋ ਬਾਈ ਜੀ ਵੀਡੀਓ 'ਚ ਐਂਡ ਤੱਕ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ, ਟੈਨ ਦੀ ਗੱਲ ਕਰੀਏ ਤੇ ਟੈਨ ਵੀ ਬਾਈ ਜੀ CNC machine ਰਾਹੀਂ ਕਟਿੰਗ ਕੀਤੀ ਜਾਂਦੀ ਹੈਗੀ ਤੇ ਲੇਜ਼ਰ ਕਟਿੰਗ ਰਾਹੀਂ ਸਾਰਾ ਰੂਟਾਵੀਟਰ ਤਿਆਰ ਕੀਤਾ ਜਾਂਦਾ ਗਾ, ਜਿੰਨਾ ਵੀ ਸਮਾਨ ਹੁੰਦਾ ਗਾ। ਕਿਉਂਕਿ ਬਾਈ ਜੀ ਜੇ ਹੱਥੀਂ ਕਰਦੇ ਗਾ ਤਾਂ ਥੋੜ੍ਹਾ ਫਰਕ ਰਹਿ ਜਾਂਦਾ ਗਾ, ਪਰ ਜਿਹੜਾ ਲੇਜ਼ਰ ਕਟਿੰਗ ਨਾਲ ਕੰਮ ਕੀਤਾ ਜਾਂਦਾ ਗਾ ਸਾਰਾ ਤਸੱਲੀ ਵਕਤ ਹੀ ਕੀਤਾ ਜਾਂਦਾ ਗਾ। ਤੇ ਲਓ ਬਾਈ ਜੀ, ਦੇਖ ਸਕਦੇ ਹੋ ਕਿ ਪ੍ਰਾਈਮਰ ਵਗੈਰਾ ਵੱਜ ਰਿਹਾ ਗਾ। ਤੇ ਇਸ ਤੋਂ ਬਾਅਦ ਬਾਈ ਜੀ ਕਲਰ ਹੋਣਾ ਸ਼ੁਰੂ ਹੋ ਜਾਂਦਾ ਗਾ। ਲਓ ਬਾਈ, ਜੋ ਕਿ ਭੱਠੀ ਦੇ ਵਿੱਚ ਕਲਰ ਹੁੰਦਾ ਗਾ ਤੇ ਬਾਈ ਜੀ ਉਹਦੇ ਵਿੱਚ ਟੈਂਪਰੇਚਰ ਹੁੰਦਾ ਗਾ 100 ਤੋਂ ਪਲੱਸ। ਲਓ ਬਾਈ, ਦੇਖ ਸਕਦੇ ਹੋਗੇ, ਤੇ ਇੱਥੇ ਹੁੰਦਾ ਗਾ ਕਲਰ ਤੇ 100 ਦੇ ਪਲੱਸ ਟੈਂਪਰੇਚਰ ਵਿੱਚ। ਕਿਉਂਕਿ ਬਾਈ ਜੀ ਇਹ ਕਲਰ ਕਰਨ ਦਾ ਮਤਲਬ ਇਹ ਹੁੰਦਾ ਗਾ, ਇਹਦੇ ਵਿੱਚ ਜਾ ਕੇ ਨਾ ਜਿਹੜਾ ਕਲਰ ਹੁੰਦਾ ਬਾਈ ਜੀ ਪੱਕ ਜਾਂਦਾ ਗਾ। ਗਾਰੰਟੀ ਰਿਕਾਰਡ, ਕਿਉਂਕਿ ਬਾਈ ਜੀ ਛੇਤੀ ਨਾ ਪਾਪੜੀ ਲਹਿੰਦੀ ਹੈਗੀ ਤੇ ਨਾ ਹੀ ਫਿੱਕਾ ਪੈਂਦਾ ਗਾ। ਜਿੱਦਾਂ ਦਾ ਕਲਰ ਰਹੇਗਾ ਗਾ ਤੇ ਉੱਦਾਂ ਦਾ ਕਲਰ ਹੀ ਰਹਿੰਦਾ ਗਾ। ਤੇ ਲੋ ਬਾਈ ਜੀ, ਤੇ ਕਲਰ ਹੋਣ ਤੋਂ ਬਾਅਦ ਮਸ਼ੀਨ ਹੋ ਗਈ ਤਿਆਰ। ਤੇ ਅੱਜ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ। ਤੇ ਰੂਟਾਵੀਟਰ ਤੋਂ ਬਾਅਦ ਬਾਈ ਜੀ ਸੁਪਰ ਸੀਡਰ ਤਿਆਰ ਹੋ ਜਾਂਦਾ ਗਾ। ਤੇ ਬਾਈ ਜੀ ਬਾਈ ਨਾਲ ਵੀ ਗੱਲ ਕਰਵਾਵਾਂਗੇ। ਤੇ ਇਹ ਹੈਗਾ ਸੀ ਬਾਈ ਜੀ ਆਪਣਾ ਫੈਕਟਰੀ ਦਾ ਅੰਦਰ ਗੇੜਾ। ਤੇ ਲੋ ਬਾਈ ਜੀ, ਤੇ ਹੁਣ ਬਾਈ ਜੀ ਕਰਾਉਣੇ ਅੱਜ ਬਾਈ ਨਾਲ ਗੱਲਬਾਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸਬਸਿਡੀ ਵੀ ਬਾਈ ਜੀ ਜਿੰਨਾ ਵੀਰਾਂ ਦੀ ਨਿਕਲ ਚੁੱਕੀ ਹੈ ਤੇ ਹੁਣ ਬਾਈ ਜੀ ਉਹ ਖਰੀਦ ਸਕਦੇ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ ਹਾਂ, ਵਧੀਆ ਬਾਈ ਜੀ।
ਸਵਾਗਤ ਹੈ ਬਾਈ ਜੀ ਆਪਣੇ ਪੇਜ ਤੇ ਤੁਹਾਡਾ।
ਹਾਂਜੀ ਹਾਂ ਬਾਈ, ਧੰਨਵਾਦ ਬਾਈ ਜੀ।
ਤੇ ਬਾਈ ਜੀ ਇਸ ਵਕਤ ਆਪਾਂ ਕਿੱਥੇ ਖੜਾਂਗੇ ਬਾਈ ਜੀ?
ਇਸ ਵਾਰ ਵੀਰ ਆਪਾਂ ਵੀਰੇ ਬੀਰਬਲ ਕੰਪਨੀ ਚੀਮਾ ਮੰਡੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜੇ ਹਾਂ ਬਾਈ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਤੇ ਇਧਰ ਸਾਹਮਣੇ ਦੇਖ ਸਕਦੇ ਹੋ ਕਿ ਬਾਈ ਜੀ ਸੁਪਰ ਸੀਡਰ ਪਿਆ ਬਾਈ ਜੀ, ਇਹਦੇ ਬਾਰੇ ਜਾਣਕਾਰੀ ਆਪਾਂ ਦੇਵਾਂਗੇ ਸਾਰੀ।
ਹਾਂਜੀ ਹਾਂਜੀ ਬਾਈ।
ਤੇ ਬਾਈ ਜੀ ਇਹ ਚ ਨਵੀਂ ਨਵੀਂ ਕੁਆਲਿਟੀ ਕੀ ਆਈ ਹੈਗੀ, ਤੇ ਆਪਾਂ ਸਟਾਰਟ ਕਰਦੇ ਹਾਂ ਗੇਅਰ ਬਾਕਸ ਤੋਂ ਬਾਈ ਜੀ।
ਨਵੀਂ ਤਾਂ ਹਾਂਜੀ ਬਾਈ ਜੀ, ਜਿਹੜਾ ਆਪਣਾ ਗੇਅਰ ਬਾਕਸ ਆ ਨਾ ਬਾਈ ਜੀ, ਇਹ 13-23 ਦਾ ਹੈਵੀ ਗੇਅਰ ਬਾਕਸ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਨਾ? ਬਾਕੀ ਵੀਰੇ ਆਪਾਂ ਆਪ ਅਸੈਂਬਲ ਕਰਵਾਉਂਦੇ ਆ ਇਹਨਾਂ ਨੂੰ ਬੀਰਬਲ ਦੇ ਨਾਮ ਤੇ। ਠੀਕ ਹੈ ਨਾ ਬਾਈ?
ਠੀਕ ਹੈ ਜੀ।
ਹਾਂਜੀ ਬਾਈ ਜੀ।
ਠੀਕ ਹੈ ਜੀ।
ਬਾਕੀ ਮਕੈਨੀਕਲ ਸੀਲਾਂ ਦੇ ਨਾਲ ਆਉਂਦਾ ਬਾਈ ਜੀ ਇਹ।
ਠੀਕ ਹੈ, ਜਿਹੜੀ ਵੀ ਪਾਰਟ ਤਿਆਰ ਹੁੰਦੇ ਨੇ ਸਾਰੇ ਮੰਨ ਕੇ ਚਲੋ ਕੰਪਨੀ ਦੇ ਵਿੱਚ ਹੀ ਤਿਆਰ।
ਠੀਕ ਹੈ ਨਾ ਜੀ। ਹਾਂ ਕੰਪਨੀ, ਹਾਂ ਬਾਈ ਜੀ, ਕੰਪਨੀ ਦੇ ਵਿੱਚ ਹੀ ਤਿਆਰ ਹੁੰਦੇ ਨੇ ਬਾਈ ਜੀ ਇਹ।
ਠੀਕ ਹੈ ਜੀ। ਜਿਹੜੀ ਕਟਿੰਗ ਹੁੰਦੀ ਹੈ ਬਾਈ ਜੀ, ਇਹ ਕਟਿੰਗ ਕਾਹਦੇ ਨਾਲ ਕਰੀ ਜਾਂਦੀ ਹੈਗੀ ਬਾਈ ਜੀ?
ਇਹ ਪਲਾਜ਼ਮਾ ਦੀ CNC cutting ਹੁੰਦੀ ਹੈ ਵੀਰੇ। ਹਾਂ, ਉਹ ਵੀ ਆਪਣੀ ਇੱਥੇ ਕੰਪਨੀ ਦੇ ਵਿੱਚ ਹੀ ਹੁੰਦੀ ਹੈ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਠੀਕ ਆ ਬਾਈ ਜੀ। ਤੇ ਬਾਕੀ ਦੇਖ ਸਕਦੇ ਹੋ ਵੀ ਤੁਸੀਂ, ਸਕਰੀਨ ਤੇ ਚੱਲੀ ਜਾਂਦਾ ਗਾ ਤੇ ਬੈਕ ਸਾਈਡ ਤੋਂ ਦਿਖਾਉਣਗੇ ਤੁਹਾਨੂੰ। ਤੇ ਲੋ ਬਾਈ ਜੀ, ਇਹ ਆ ਗਿਆ ਫੱਟਾ ਨਾ ਬਾਈ ਜੀ?
ਹਾਂਜੀ ਬਾਈ, ਫੱਟਾ ਵੀ ਪਹਿਲਾਂ ਨਾਲੋਂ ਬਹੁਤ ਲੰਬਾ ਕਰਤਾ ਵੀਰੇ, ਜਿਵੇਂ ਦਾਣੇ ਵਗੈਰਾ ਦੇਖਣੇ ਨਾ, ਹੱਥ ਵਗੈਰਾ ਮਾਰਨਾ ਟੈਂਕੀ 'ਚ ਤਾਂ ਬੰਦੇ ਨੂੰ ਕੋਈ ਤਕਲੀਫ ਨਹੀਂ ਹੁੰਦੀ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਹੈਵੀ ਹੈਗਾ ਬਾਈ ਜੀ ਇਹ?
ਹਾਂਜੀ ਹਾਂ ਬਾਈ। ਹਾਂ ਬਾਈ, ਪੂਰਾ ਹੈਵੀ ਹੈ ਵੀਰੇ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ ਵੀਰੇ। ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਤੇ ਲੋ ਬਾਈ ਜੀ, ਬਾਕੀ ਦੇਖ ਸਕਦੇ ਹੋ ਐਡਰ ਸਾਈਡ ਤੇ ਸਪਰਿੰਗ ਆ ਗਿਆ ਨਾ ਬਾਈ ਜੀ?
ਹਾਂ, ਸਪਰਿੰਗ ਆ ਗਿਆ ਬਾਈ, ਉਧਰ ਸਪਰਿੰਗ ਆ ਤੇ ਰੂਲਾ ਚੱਲੂਗਾ। ਤੇ ਰੂਲਾ ਵੀ ਆਪਾਂ ਦੋ ਟਾਈਪ ਦਾ ਦਿੰਦੇ ਆ ਬਾਈ, ਕੱਟ ਵਾਲਾ ਵੀ ਦਿੰਦੇ ਆ ਬਾਈ ਰੂਲਾ ਆਪਾਂ ਤੇ ਵੀਰੇ ਪਲੇਨ ਵੀ ਦਿੰਦੇ ਆਗੇ।
ਠੀਕ ਠੀਕ ਹੈ ਜੀ।
ਹਾਂ, ਦੋਵਾਂ 'ਚ ਆਪਸ਼ਨ ਰੱਖੀ ਹੋਈ ਆ ਬਾਈ ਆਪਣੇ, ਜੋ ਗਾਹਕ ਨੂੰ ਪਸੰਦ ਆਉਂਦੀ ਹੈ ਚੀਜ਼ ਆਪਾਂ ਉਹ ਪ੍ਰੋਵਾਈਡ ਕਰ ਦਿੰਦੇ ਆ।
ਪਲੇਨ ਵੀ ਦੇ ਦੇਣਾ ਗੇ। ਠੀਕ ਹੈ ਜੀ। ਪ੍ਰੋਵਾਈਡ ਕਰਵਾ ਦਿੰਦੇ ਬਾਈ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ ਜੀ। ਤੇ ਹੋਰ?
ਬਾਕੀ ਬਾਈ ਜੀ, ਇਸ ਵਾਰ ਆਪਾਂ ਨੇ ਸਟੈਂਡ ਕਰਤੇ ਬਾਈ ਜੀ, ਦੇਖੋ ਦੋਵਾਂ ਪਾਸੇ ਸਟੈਂਡ ਦਵਾਂਗੇ ਵੀਰੇ, ਡਈਆਂ ਲੱਗਣਗੀਆਂ ਬਾਈ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪ੍ਰੋਪਰ ਰੂਟਾਵੀਟਰ ਬਣਦਾ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਤੇ ਇਹ ਉੱਪਰਲੀ ਮਸ਼ੀਨ ਆਪਾਂ ਕਹਿੰਦੇ ਵੀ ਲੈ ਜਾਂਦੀ ਹੈਗੀ?
ਹਾਂ, ਉਹ ਬਾਈ ਲੈ ਜਾਂਦੀ ਹੈ ਬਾਈ। ਹਾਂਜੀ ਹਾਂਜੀ ਬਾਈ, ਇੱਧਰਲੀ ਸਾਈਡ ਨਟ ਦਿੱਤੇ ਹੋਏ ਨੇ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਤੇ ਲੋ ਵੀ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਬਾਈ ਜੀ।
ਤੇ ਜੇ ਬਾਈ ਜੀ weight ਦੀ ਗੱਲ ਕਰੀਏ, ਕਿੰਨਾ ਕੁ weight ਹੁੰਦਾ ਗਾ ਬਾਈ ਜੀ ਇਹਦਾ?
weight ਬਾਈ ਇਹ 'ਚ ਹੈਗਾ 1170 ਬਾਈ, 8 ਫੁੱਟੇ 'ਚ।
8 ਫੁੱਟੇ ਚ 1170।
ਹਾਂਜੀ ਹਾਂਜੀ ਬਾਈ ਜੀ।
ਠੀਕ ਆ ਬਾਈ ਜੀ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਕਈ ਮਸ਼ੀਨਾਂ ਨਾ ਦਾਣੇ ਸਿੱਧੇ ਕਿਤੇ ਢੇਰ ਲਾਤਾ, ਕਿਤੇ ਛੱਡ ਜੇ ਨਾ ਬਾਈ ਜੀ?
ਨਾ ਨਾ ਬਾਈ, ਨਾ ਨਾ, ਉਹ ਇਦਾਂ ਦੀ ਕੋਈ ਦਿੱਕਤ ਨਹੀਂ ਹੈਗੀ ਬਾਈ ਜੀ।
ਠੀਕ ਹੈ ਜੀ।
ਕੱਲਾ ਕੱਲਾ ਬੀਜ ਡਿੱਗੂਗਾ ਬਾਈ, ਦੇਖੋ, ਠੀਕ ਹੈ ਨਾ, ਆਹ ਚੀਜ਼ਾਂ ਸਾਰੀ ਸੈਟਿੰਗ ਹੁੰਦੀ ਆ ਵੀਰੇ, ਠੀਕ ਹੈ ਨਾ।
ਠੀਕ ਠੀਕ ਹੈ ਜੀ।
ਜਿਵੇਂ ਮੰਨ ਲਓ ਕਿ ਕਣਕ ਬੀਜਣ ਵੇਲੇ ਆਪਾਂ ਇੱਥੇ ਹੀ ਰੱਖਣਾ ਪੈਂਦਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ। ਤੇ ਜਿਵੇਂ ਕਹਦੀਏ ਖਾਦ ਵਗੈਰਾ ਵੀ ਨਾਲ ਹੀ ਇਹਦੇ ਵਿੱਚ ਹੀ ਪੈ ਜਾਂਦੀ ਜੀ?
ਹਾਂਜੀ ਹਾਂ ਬਾਈ, ਆਹ ਬਾਕੀ ਆਪਾਂ ਆਹ ਚੀਜ਼ ਬਾਈ ਆਪਾਂ ਉਰੇ ਅਸੈਂਬਲ ਕਰਦੇ ਹਾਂ ਆਪ, ਠੀਕ ਹੈ ਨਾ ਬਾਈ।
ਠੀਕ ਹੈ ਜੀ।
ਇਹ ਸਾਰੀ ਵਿੱਚੋਂ ਓਪਨ ਹੈਗੀ ਤੇ ਥੱਲੋਂ ਵੀ ਘੱਟੋ ਘੱਟ 3 ਇੰਚ ਦੀ ਜਗ੍ਹਾ ਰੱਖੀ ਹੋਈ ਹੈ ਖੁੱਲੀ ਆਪਾਂ ਨੇ, ਮਤਲਬ ਕਿ ਮਿੱਟੀ ਮੁੱਟੀ ਲੱਗਣ ਦੀ ਕੋਈ ਦਿੱਕਤ ਨਹੀਂ ਹੈਗੀ ਵੀ ਮਤਲਬ ਕਿ ਮਿੱਟੀ ਲੱਗ ਕੇ ਜਾਂ ਬੰਦ ਹੋ ਜਾਏ, ਇੱਦਾਂ ਦਾ ਕੋਈ ਚੱਕਰ ਨਹੀਂ ਵੀਰੇ।
ਠੀਕ ਠੀਕ ਹੈ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ ਜੀ। ਤੇ ਜੇ ਤਵਿਆਂ ਦੀ ਗੱਲ ਕਰੀਏ ਬਾਈ ਜੀ?
ਤਾਂ ਬਾਈ ਜਿੰਦਲ ਸਟੀਲ ਦੀ ਆਪਣੀ ਡਿਸਕਾਂ ਨੇ ਬਾਈ।
ਠੀਕ ਹੈ ਜੀ।
ਹਾਂ, ਇਹ ਵੀ ਆਪਾਂ ਇੱਥੇ ਸਾਰੇ ਇੱਥੇ ਤਿਆਰ ਕਰਦੇ ਹਾਂ ਬਾਈ ਜੀ, ਆਪਾਂ ਆਪਣੀ ਕੰਪਨੀ 'ਚ ਬਾਈ।
ਠੀਕ ਹੈ ਜੀ। ਕੰਪਨੀ ਵਿੱਚ ਹੀ ਤਿਆਰ ਹੁੰਦੀ ਨੇ ਗਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ ਜੀ। ਤੇ ਮਿੱਟੀ ਮੁੱਟੀ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਬਾਈ ਜੀ ਇਹਦੇ ਵਿੱਚ?
ਨਹੀਂ ਨਹੀਂ ਵੀਰੇ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂ ਬਾਈ ਜੀ।
ਤੇ 8 ਫੁੱਟੇ 'ਚ ਕਿੰਨੇ ਪਿਸਤੌਲ ਆ ਜਾਂਦੇ ਨੇ ਬਾਈ ਜੀ?
ਇਹ 13 ਟੈਣਾ ਬਾਈ ਤੇ ਇੱਕ ਸਾਈਡ ਤੇ ਆ ਗਿਆ 14ਵਾਂ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜਾ ਆਪਾਂ ਸਾਈਡ ਵਾਲਾ ਕਹਿੰਦੇ ਹੁੰਦੇ ਆ ਨਾ, ਬੱਟ ਵਾਲਾ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਇਹ ਬੰਦ ਵੀ ਹੋ ਜਾਂਦਾ ਬਾਈ, ਵਿੱਚ ਇਹਦੇ ਕਬਜ਼ਾ ਦਿੱਤਾ ਹੋਇਆ ਆਪਣੇ ਟੈਂਕੀ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂ, ਜੇ ਚਲਾਉਣਾ ਤਾਂ ਖੋਲ ਲਓ ਕਬਜ਼ਾ, ਨਹੀਂ ਬੰਦ ਰੱਖ ਲਓ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਲੋ ਵੀ ਬਾਕੀ ਤੁਸੀਂ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਬਾਈ ਜੀ।
ਤੇ ਇਹ ਮੂਹਰੇ ਆ ਗਈ ਘੋੜੀ ਆ ਨਾ ਬਾਈ ਜੀ? ਪਹਿਲਾਂ ਸਿੱਧੇ ਹੀ ਆਉਂਦਾ ਸੀ ਨਾ ਬਾਈ ਜੀ, ਹੁਣ ਘੋੜੀ ਲਾਤੀ ਆ ਨਾ ਬਾਈ ਜੀ?
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ, ਵਿਚਾਲੇ ਸਪੋਰਟ ਵਗੈਰਾ ਵੀ ਲੱਗੀ ਹੋਈ ਹੈ। ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ। ਚਲੋ ਬਈ ਸਪੋਰਟ ਵੀ ਲੱਗੀ ਹੋਈ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ।
ਹਾਂਜੀ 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 ਬਾਈ।
ਤੇ
ਬਾਕੀ ਆਪਾਂ ਬਈ ਡਾਲਾ ਹੋਊਗਾ ਜਿਹੜਾ ਮਗਰ ਰੂਟਾਵੀਟਰ ਵਾਲਾ, ਉਹ ਆਪਾਂ ਨਾਲ ਦਵਾਂਗੇ ਬਾਈ, ਠੀਕ ਹੈ ਨਾ ਜੀ।
ਠੀਕ ਹੈ ਜੀ, ਇਹਦੇ ਮਗਰ ਡਾਲਾ ਹੋਊਗਾ।
ਹਾਂ, ਬਾਕੀ ਜੇ ਆਪਾਂ ਰੂਟਾਵੀਟਰ ਬਣਾਉਣਾ ਜਦੋਂ ਆਪਾਂ ਨੇ, ਹਾਂ ਬਈ ਸਪਰਿੰਗ ਵੀ ਨਾਲ ਹੋਣਗੇ ਤੇ ਡਾਲਾ ਵੀ ਨਾਲ ਹੋਊ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ, ਦੋਨੇ ਨਾਲ ਹੀ ਹੋਣਗੇ।
ਹਾਂਜੀ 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 ਬਾਈ।
ਤੇ ਬਾਕੀ ਜੇ ਆਪਾਂ ਗੱਲ ਕਰੀਏ, ਠੀਕ ਹੈ ਜੀ, ਐਲ ਟਾਈਪ ਆ ਗਿਆ ਨਾ ਬਾਈ ਜੀ ਇਹ?
ਬਾਕੀ ਬਾਈ ਬੋਰਨ ਸਟੀਲ ਦੇ ਬਲੇਡ ਆ ਗਏ ਆਪਣੇ। ਹਾਂਜੀ ਹਾਂਜੀ। ਇਹ LJF ਬਾਈ।
ਠੀਕ ਹੈ ਜੀ।
ਹਾਂਜੀ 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 ਬਾਈ।
ਠੀਕ ਹੈ ਬਾਈ ਜੀ। ਤੇ ਬਾਕੀ ਦੇਖ ਲਓ ਬਾਈ ਜੀ। ਤੇ ਕਿੰਨੇ ਬਲੇਡ ਆ ਜਾਂਦੇ ਨੇ ਬਾਈ ਜੀ ਇਹ?
ਇਹ ਬਾਈ 8 ਫੁੱਟੇ 60 ਬਲੇਡ ਆ ਜਾਂਦੇ ਨੇ ਬਾਈ।
8 ਫੁੱਟੇ ਚ 60 ਬਲੇਡ।
ਹਾਂਜੀ ਹਾਂਜੀ।
ਤੇ ਟੁੱਟਣ ਭਿੱਜਣ ਦੀ ਕੋਈ ਵੀ ਦਿੱਕਤ ਇਹਨਾਂ 'ਚ ਬਾਈ ਜੀ ਕੋਈ?
ਨਾ ਨਾ ਵੀਰੇ ਯਾਰ, ਜਮਾ ਬੋਰਨ ਸਟੀਲ ਦੇ ਬਲੇਡ ਨੇ, ਇੱਕ ਨੰਬਰ ਬਲੇਡ ਆ ਬਾਈ ਜੀ, ਠੀਕ ਹੈ ਨਾ।
ਠੀਕ ਹੈ ਜੀ।
ਹਾਂ, ਇਹ ਵੀ ਆਪਾਂ ਆਪ ਤਿਆਰ ਕਰਵਾਉਂਦੇ ਆ ਕਹਿ ਕੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਬੋਰਨ ਸਟੀਲ ਦੇ।
ਹਾਂਜੀ ਹਾਂਜੀ ਬਾਈ ਜੀ।
ਤੇ ਇੱਕ ਗੱਲਬਾਤ ਕਰੀਏ ਬਾਈ ਜੀ ਇਹਦੇ ਸੀਲ ਦੀ, ਠੀਕ ਹੈ ਜੀ, ਸੀਲ ਦੀ ਜਿਵੇਂ ਆਪਾਂ ਕਹੀਏ ਲੀਕੇਜ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਨਾ ਬਾਈ ਜੀ।
ਸੀਲਾਂ ਬਾਈ, ਦੇਖ, ਇੱਕ ਤਾਂ ਰਬੜ ਦੀਆਂ ਸੀਲਾਂ ਆਉਂਦੀਆਂ ਬਾਈ, ਜਿਹੜੇ ਮਾਰਕੀਟ ਚੋਂ 200 ਜਾਂ 250 ਦੀ ਮਿਲ ਜਾਂਦੀ ਹੈ, ਠੀਕ ਹੈ ਨਾ।
ਠੀਕ ਹੈ ਜੀ।
ਆਪਾਂ ਮਕੈਨੀਕਲ ਸੀਲਾਂ ਵਰਤ ਰਹੇ ਹਾਂ ਬਾਈ ਜੀ, ਠੀਕ ਹੈ ਨਾ।
ਠੀਕ ਹੈ ਜੀ।
ਹਾਂ, ਤੇ ਘੱਟੋ ਘੱਟ 1000 1200 ਦੀ ਇੱਕ ਸੀਲ ਆ ਬਾਈ।
ਠੀਕ ਹੈ ਜੀ।
ਹਾਂ ਬਾਈ, ਜਿਵੇਂ ਮੰਨ ਲਓ ਕੱਦੂ ਕੁੱਦੂ ਚ ਚਲਾਉਂਦੇ ਆ ਹਨਾ ਆਪਾਂ, ਇਹਦੂ ਬਾਅਦ ਚ ਜੇ ਚਲਾਉਣਾ ਵੀ ਹੈ ਨਾ ਬਾਈ ਜੀ, ਕੋਈ ਦਿੱਕਤ ਨਹੀਂ ਬਾਈ ਯਾਰ, ਕਿਵੇਂ ਮਰਜ਼ੀ ਚਲਾਓ।
ਤੇ ਠੀਕ ਠੀਕ ਹੈ।
ਹਾਂਜੀ,
ਜਿਵੇਂ ਇੱਕ ਵਾਰੀ ਚਲਾ ਲਈ ਹੈ ਨਾ, ਦੂਜੀ ਸੀਲ ਰਬੜ ਵਾਲੀ ਉਹ ਸੁੰਗੜ ਜਾਂਦੀ ਆ, ਰੁਕ ਜਾਂਦੀ ਆ ਉੱਥੇ।
ਹਾਂ, ਉਹ ਸੁੰਗੜ ਜਾਂਦੀ ਰਹੇ ਬਾਈ, ਮਤਲਬ ਕਿ ਗਰਮ ਹੋ ਕੇ। ਹਾਂਜੀ ਹਾਂਜੀ ਬਾਈ, ਉਹਦੇ ਫਿਰ ਲੀਕ ਹੋਣ ਲੱਗ ਜਾਂਦੀ ਹੈ। ਇਹ ਆਪਾਂ ਸਟੀਲ ਦੀ ਮਕੈਨੀਕਲ ਸੀਲਾਂ ਯੂਜ਼ ਕਰਦੇ ਹਾਂ ਬਾਈ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਆਪਾਂ ਚਾਈਨਾ ਤੋਂ ਕਵਰ ਲਾ ਦੇਣਾ ਬਾਈ ਜੀ।
ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਅੱਜ ਕੱਲ ਜਿਹੜੀ ਪ੍ਰੋਬਲਮ ਆ ਗਈ, ਮੇਨ ਗੱਲ ਤਾਂ ਡਾਲੇ ਦੀ ਹੈ ਨਾ ਬਾਈ ਜੀ।
ਹਾਂ ਹਾਂ ਬਾਈ ਜੀ।
ਠੀਕ ਹੈ ਜੀ। ਡਾਲਾ ਨਾਲ ਤੁਹਾਨੂੰ।
ਆਇਆ ਨਾ ਵੀਰੇ, ਦੇਖੋ ਡੇਲੀ ਤਾਂ ਇਹ ਚੀਜ਼ਾਂ ਲੈਤੀਆਂ ਨਹੀਂ ਜਾਂਦੀਆਂ ਕਿਸਾਨ ਤੋਂ ਰੋਜ਼ ਰੋਜ਼ ਤਾਂ, ਠੀਕ ਹੈ ਨਾ ਬਾਈ। ਆਪਾਂ ਇੱਕ ਚੀਜ਼ 'ਚ ਦੋ ਚੀਜ਼ਾਂ ਦੇ ਰਹੇ ਹਾਂ ਬਾਈ ਜੀ, ਸੁਪਰ ਸੀਡਰ ਵੀ ਹੈ ਤੇ ਨਾਲ ਰੂਟਾਵੀਟਰ ਵੀ ਹੈ ਬਾਈ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੱਲ ਨੂੰ ਬੰਦੇ ਯੂਜ਼ ਕਰਨਾ, ਠੀਕ ਹੈ ਨਾ ਵੀਰੇ, ਉਹ ਸਾਰੀ ਸੀ ਡਈਆਂ ਲਾ ਕੇ ਲੈ ਜੂਗਾ ਆਹ ਚੀਜ਼ ਸਾਰੀ, ਟੈਂਕੀ ਵਗੈਰਾ, ਮਗਲੇ ਡਿਸਕਾਂ ਵਗੈਰਾ, ਠੀਕ ਹੈ ਨਾ।
ਠੀਕ ਠੀਕ ਹੈ ਜੀ।
ਆਹ ਰੂਲਾ ਵੀ ਲੈ ਜੂ ਬਾਈ ਜੀ।
ਤੇ ਇਹ ਉੱਪਰ ਮਤਲਬ ਕਿ ਡਾਈ ਦੇ ਉੱਪਰ ਖੜ ਜੂਗਾ ਨਾ ਬਾਈ ਜੀ।
ਹਾਂ, ਡਈ ਦੇ ਉੱਪਰ ਖੜ ਜੂਗਾ ਬਾਈ, ਬਸ ਬਾਹਰੇ ਨਿਕਲ ਜੂਗਾ ਟਰੈਕਟਰ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਤੇ ਜੇ ਸਬਸਿਡੀ ਦੀ ਗੱਲ ਕਰੀਏ ਬਾਈ ਜੀ ਇਹ ਤੇ?
ਸਬਸਿਡੀ ਬਾਈ ਇਹ ਤੇ ਸਰਕਾਰ ਵੱਲੋਂ ਹੈਗੀ ਹੈ 1,20,000 ਰੁਪਏ ਸਬਸਿਡੀ ਹੈ।
ਠੀਕ ਹੈ ਜੀ। ਤੇ ਪ੍ਰੋਵਾਈਡ ਹੁਣ ਹੋਈ ਹੋਈ ਹੈ ਕਿ ਜਿਨ੍ਹਾਂ ਦੇ ਮੰਨ ਕੇ ਫਾਈਲਾਂ ਭਰੇ ਹੋਏ ਨੇ ਬਾਈ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ, ਹਾਂ।
ਠੀਕ ਹੈ ਬਾਈ ਜੀ। ਤੇ ਬਾਕੀ ਦੇਖ ਲਓ ਬਾਈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ।
ਮੇਨ ਲੋਕੇਸ਼ਨ ਬਾਈ ਜ਼ਿਲ੍ਹਾ ਸੰਗਰੂਰ ਬਾਈ, ਚੀਮਾ ਮੰਡੀ ਸ਼ਹਿਰ ਆ ਬਾਈ ਜੀ, ਠੀਕ ਹੈ ਨਾ।
ਠੀਕ ਹੈ ਜੀ।
ਸਾਹਮਣੇ ਗ੍ਰਿਡ ਹੈਗਾ ਬਾਈ, ਉਹਦੇ ਆਪੋਜ਼ਿਟ ਆਪਣੀ ਫੈਕਟਰੀ ਆ ਬਾਈ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਓਕੇ ਬਾਈ, ਧੰਨਵਾਦ ਬਾਈ ਜੀ, ਸ਼ੁਕਰੀਆ।
ਤੇ ਲਓ ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ ਜੇ ਕਿਸੇ ਨੇ ਬਾਏ ਕਰਨਾ ਗਾ ਜਾਂ ਸਬਸਿਡੀ ਆਈ ਹੋਈ ਹੈ ਬਾਈ, ਇਹ ਤੋਂ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।